ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਭਤੀਜਾਂ ਪੂਰਬ ਲਿਖਿਆ ਕਮਾਵਣਾ ਜੇ ਕਰਤਾ ਆਪ ਲਿਖਿਆਸ ਓ ਖਾਗਾ ਹੋਲੀ ਪਾਇਆ ਨਾ ਇਸ ਸਾਰੇ ਆ ਗੁਣਤਾਸ ਉਰਵ ਲਿਖਿਆ ਕਮਾਵਣਾ ਜੇ ਕਰਤਾ ਆਪ ਲਿਖਿਆਸ ਮੋ ਠਗਾਉਲੀ ਪਈ ਆਨਾ ਵਿਸਰੇ ਆ ਗੁਣਤਾਸ ਵਕਤ ਜਾ ਰਹੂ ਜਗ ਜੀਵ ਦਾ ਦੁਜਾ ਪਾਏ ਮੋਇ ਆਸ ਜਿਨੇ ਗੁਰਮੁਖ ਨਾਮ ਨਾਚਿਤੇਓ ਸੇਵਹਾਨੋ ਨਾਮ ਮਿਲਨੀ ਪਾਸ ਦੁੱਖ ਲਗਾ ਬਹੁ ਆਤ ਕਾਣਾ ਉੱਤੇ ਕਲਤ ਨਾ ਸਾਖ ਕੋਈ ਜਾਸ Loka ca vich muh kala hua Andar upe saas Man mukha no ko na vissahi ਉੱਕ ਗਿਆ ਵੇ ਸਾਸ ਨਾਨਕ ਗੁਰਮੁਖਾ ਨੂੰ ਸੁੱਕ ਅਗਲਾ ਜਿਨ ਆਂਤਰ ਨਾਮ ਨਿਵਾਸ ਵਾਹ ਅੱਲਾ ਪੀਜਾਂ ਸੇ ਸੜ ਸੇ ਸਜੜਾ ਜੇ ਗੁਰਮੁਖ ਮਿਲ ਹੈ ਸੁਬਾਏ ਸਤ ਗੁਰ ਕਾ ਪਾਣਾ ਅਨ ਦੇਨ ਕਰਾਹਿ ਸੇ ਸੱਚ ਰਹੇ ਸਮਾਏ ਦੁਜੇ ਪਾਏ ਲੱਗੇ ਸੱਜਣਾਂ ਦੀਆਂ ਅੱਖੀਆਂ ਹੈ ਜੇ ਅਬਮਾਨ ਕਰ ਹੈ ਵੇਕਾਰ ਮਨਮੁਖ ਆਪ ਸੋਾਰਤੀ ਆਰਜਉ ਮਾਸਕ ਹੈ ਸਵਾਰ ਨਾਨਕ ਪੂਰਵ ਲਖਿਆ ਕਮਾਵਣਾ ਕੋਈ ਨਾ ਮਿਟਣ ਹਾਰ ਬੌੜੀ ਦੋਦੇ ਆਪੇ ਯਗਤ ਉਪਾਏ ਕਾ ਆਪ ਖੇਲ ਰਚਾਇਆ ਤਰਗਣ ਆਪ ਸਿਰਜਿਆ ਮਾਇਆ ਮੂ ਵਦਾਇਆ ਵਿੱਚ ਹਮੇ ਲਿਖਾ ਮੰਗੀਆ ਇਰ ਆਵ ਜਾਇਆ ਜਿਨ ਹਾਰੇ ਆਪ ਕਿਰਪਾ ਕਰੇ ਸੇ ਗੋਰ ਸਮਝਾਇਆ ਬਲੇ ਹਾਰੀ ਗੋਰ ਆਪਣੇ ਸਦਾ ਸਦਾ ਕੁੰਮਾਇਆ हारे आप कृपा करे बलिहारी सदा सदा कुमाया वाहिगुरू जी का खालसा ਵਾਹਿਗੁਰੂ ਜੀ ਕੀ ਫਤਿਹ